ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੱਲ ਮਿਤੀ ਗਿਆਰਾਂ ਸੱਤ ਦੋ ਹਜ਼ਾਰ ਪੱਚੀ ਨੂੰ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਕਾਲੇ ਰੰਗ ਦੀ ਥਾਰ ਗੱਡੀ ਜੋ ਕਿ ਅ, ਚੋਰੀ ਦੀ ਹੋ ਸਕਦੀ ਹੈ ਤੇ ਇਹਦੇ ਵਿੱਚੋਂ ਨਜਾਇਜ਼ ਅਸਲਾ ਵੀ ਬਰਾਮਦ ਹੋ ਸਕਦਾ ਹੈ, ਜਿਹਦੇ ਸੰਬੰਧੀ ਅ, ਸਾਡੇ ਚੌਂਕੀ ਇੰਚਾਰਜ ਪਥਰਾਲਾ ਅਤੇ ਐਸਐਸਐਫ ਟੀਮ ਦੇ ਇੰਚਾਰਜ ਏਐਸਆਈ ਸਤਨਾਮ ਸਿੰਘ ਨੇ ਇਹਨਾਂ ਨੇ ਅ, ਨਾਕਾ ਲਗਾਇਆ ਸੀ। ਨਾਕਾ ਲਗਾ ਕੇ ਇਹਨੂੰ ਥਾਰ ਗੱਡੀ ਨੂੰ ਅਸੀਂ ਅ, ਕਾਬੂ ਕੀਤਾ, ਜਿਹਦੇ ਵਿੱਚ ਇੱਕ ਬੈਠਾ ਨੌਜਵਾਨ ਅ, ਰਾਬਤਾ ਰਾਮ ਸਨ of ਪੁਰਖਾ ਰਾਮ, ਅ, ਇਹ ਰਹਿਣ ਵਾਲਾ ਪਿੰਡ ਪਾਦਵੀ ਖੁਰਦ ਦਾ ਹੈ, ਬਾੜਮੇਰ ਦੇ ਅ, ਨੇੜੇ, ਰਾਜਸਥਾਨ। ਅ, ਇਹਨੂੰ ਅਸੀਂ ਬਹੁਤ ਹੀ ਮਿਹਨਤ ਮੁਸ਼ੱਕਤ ਨਾਲ ਕਾਬੂ ਕੀਤਾ। ਇਹਨੇ ਭੱਜਣ ਦੀ ਕੋਸ਼ਿਸ਼ ਵੀ ਕੀਤੀ। ਇਹਨੂੰ ਕਾਬੂ ਕਰਕੇ ਇਸ ਪਾਸੋਂ ਅ, ਅਸੀਂ ਨਜਾਇਜ਼ ਪਿਸਟਲ ਦੇਸੀ ਅ, ਸੱਤ ਪੁਆਇੰਟ ਛੇ ਛੇ mm ਬਰਾਮਦ ਕੀਤਾ, ਪਲੱਸ ਚਾਰ ਜਿੰਦਾ ਕਾਰਤੂਸ ਬਰਾਮਦ ਕੀਤੇ ਤੇ ਪਲੱਸ ਇਹਦੇ ਤੋਂ ਸਾਨੂੰ ਵੀਹ ਹਜ਼ਾਰ ਰੁਪਏ ਜਿਹੜੀ ਮਨੀ ਆ ਉਹ ਬਰਾਮਦ ਹੋਈ ਹੈ। ਅ, ਇਹਦੇ ਸੰਬੰਧੀ ਅਸੀਂ ਇਹਨੂੰ ਅ, ਕਾਬੂ ਕਰਕੇ ਇਹਦੇ ਤੇ ਐਫ ਆਈ ਆਰ ਰਜਿਸਟਰ ਕੀਤੀ, ਐਫ ਆਈ ਆਰ ਨੰਬਰ ਛਿਆਨਵੇਂ ਬਟਾ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ ਬੀ ਐਨ ਐਸ, ਤਿੰਨ ਸੌ ਸਤਾਰਾਂ ਦੋ ਬੀ ਐਨ ਐਸ ਤੇ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਦੇ ਅਧੀਨ ਥਾਣਾ ਸੰਗਤ ਵਿਖੇ। ਇਹਨੂੰ ਫਰਦਰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਅਸੀਂ ਪੁਲਿਸ ਰਿਮਾਂਡ ਲੈ ਰਹੇ ਹਾਂ ਤੇ ਪੁਲਿਸ ਰਿਮਾਂਡ ਲੈ ਕੇ ਜੋ ਵੀ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਊਗਾ, ਉਹ ਤੁਹਾਨੂੰ ਦੱਸਿਆ ਜਾਊਗਾ।